ਬੜੇ ਪਿਆਰ ਨਾਲ ਬੋਰ ਕੀਤਾ ਜਾ ਰਿਹਾ। ਪਰਮਿਸ਼ਨ ਹੈ ਕਾਰਪੋਰੇਸ਼ਨ ਦੀ? ਦਿਖਾਓ। ਤੁਹਾਡੇ ਕੋਲ ਕੀ ਪਰਮਿਸ਼ਨ ਹੈ ਇੱਥੇ ਚਲਾਉਣ ਦੀ? ਤੁਹਾਡੇ ਕੋਲ ਕੀ ਪਰਮਿਸ਼ਨ ਹੈ? ਹੈਂ?
ਸਰ, ਜਿੱਦਾਂ ਕਿਹਾ ਮੁਰਾਬਦਾ ਕਰ ਲੈਂਦੇ ਹਾਂ।
ਨਹੀਂ, ਮੈਂ ਤਾਂ ਕੁਝ ਨਹੀਂ ਕਰਨਾ ਜੀ, ਨਾ ਮੈਂ ਕੁਝ ਲੈਣਾ, ਨਾ ਮੈਂ ਕੁਝ ਦੇਣਾ। ਮੈਂ ਤੁਹਾਨੂੰ ਸਿੰਪਲ ਜੀ ਗੱਲ ਪੁੱਛ ਰਿਹਾ ਵਾਂ ਕਿ ਐਮਐਲਏ ਸਾਹਿਬ ਦਾ ਹੱਥ ਹੈਗਾ ਪਿੱਛੇ?
ਨਹੀਂ ਜੀ ਨਹੀਂ, ਕਿਸੇ ਦਾ ਹੱਥ ਨਹੀਂ ਹੈ।
ਐਮਐਲਏ ਸਾਹਿਬ ਦੀ ਸਿਫਾਰਿਸ਼ ਹੈ? ਗੱਲ ਕਰਾ ਦਿਓ ਫਿਰ, ਜਿਹਦੀ ਸਿਫਾਰਿਸ਼ ਹੈ। ਕਰਾਓ ਗੱਲ, ਕਿਹਦੀ ਸਿਫਾਰਿਸ਼ ਹੈ, ਗੱਲ ਕਰਾਓ।
ਉਹਦੀ ਪਰਮਿਸ਼ਨ ਮੈਂ ਇੱਕ ਮਿੰਟ ਪਤਾ ਕਰਕੇ।
ਨਹੀਂ, ਮੈਂ ਤਾਂ ਪਤਾ ਕਰ ਲਿਆ, ਹੈ ਨਹੀਂ ਗੀ ਕਾਰਪੋਰੇਸ਼ਨ ਤੋਂ।
ਸਰ, ਇੱਕ ਮਿੰਟ 'ਚ।
ਨਹੀਂ, ਦੱਸ ਦਿਓ ਥੋੜਾ ਜਿਹਾ, ਫੋਨ ਬੜੀ ਦੇਰ ਤੋਂ ਇਹਨਾਂ ਨੇ ਹੈਂਡ ਫ੍ਰੀ ਰੱਖਿਆ ਹੋਇਆ ਸੀਗਾ।
ਇੱਕ ਮਿੰਟ 'ਚ ਦੱਸਦਾ ਮੈਂ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਐਨਜੀਟੀ ਰਿਪੋਰਟ ਹੈ ਕਿ ਪੰਜਾਬ ਦੀ ਧਰਤੀ ਦੇ ਹੇਠਲਾ ਪਾਣੀ ਕਾਫੀ ਨੀਚੇ ਜਾ ਰਿਹਾ ਹੈ। ਪੱਧਰ ਲਗਾਤਾਰ ਨੀਚੇ ਜਾਣ ਦੇ ਬਾਵਜੂਦ ਵੀ ਬੋਰ ਦੇ ਉੱਤੇ ਸ਼ਹਿਰਾਂ ਦੇ ਵਿੱਚ ਬੋਰ ਜਿਹੜਾ ਬਿਲਕੁਲ ਹੀ ਨਹੀਂ ਕਰਨ ਦਿੱਤਾ ਜਾਊਗਾ। ਲੇਕਿਨ ਕਾਰਪੋਰੇਸ਼ਨ ਦੀ ਅੱਖਾਂ ਬੰਦ ਸੀਗੀਆਂ ਜਾਂ ਕਾਰਪੋਰੇਸ਼ਨ ਨੇ ਆਪਣੀ ਅੱਖਾਂ ਬੰਦ ਕੀਤੀਆਂ ਹੋਈਆਂ ਸੀਗੀਆਂ, ਇਹ ਸਰੇਆਮ ਬੋਰ ਕੀਤਾ ਜਾ ਰਿਹਾ। ਕਾਰਪੋਰੇਸ਼ਨ ਦੇ ਅਫਸਰਾਂ ਨੂੰ ਪੁੱਛਦੇ ਹਾਂ। ਤਸਵੀਰ ਦਿਖਾਈ ਜਾ ਰਹੀ ਤੁਹਾਨੂੰ, ਬੜੇ ਪਿਆਰ ਨਾਲ ਬੋਰ ਕੀਤਾ ਜਾ ਰਿਹਾ। ਤੁਹਾਡੀ ਜਗ੍ਹਾ ਹੈ? किसकी जगह है?
मेरी है।
किससे परमिशन है कारपोरेशन की?
जी।
दिखाओ। रोड के ऊपर की परमिशन। ये तो मैं करूँगा एक्सीएन साहब से बात। ठीक हो भाजी? परमिशन दिखाना मेरे को, फोन पे बात मत करवाना। कारपोरेशन की परमिशन, मैंने अफसर को फोन लगा लिया इधर से। ये देखो। ਅਮਰਿਤ ਜੀ।
ਹਾਂਜੀ ਹਾਂਜੀ।
ਮੈਂ ਮੌਕੇ ਤੇ ਖੜਾ ਵਾਂ। ਇੱਥੇ ਕਹਿੰਦੇ ਨੇ ਫੋਨ ਤੇ ਗੱਲਬਾਤ ਕਰਾਈ ਜਾਂਦੀ ਹੈ ਕਿ ਪਰਮਿਸ਼ਨ ਤਾਂ ਹੈ ਨਹੀਂ, ਥੜੀ ਦੇ ਬਾਹਰ ਹੀ ਬੋਰ ਕਰ ਰਹੇ ਨੇ।
ਅੱਛਾ ਜੀ।
ਇਹ ਵੀਡੀਓ ਮੈਂ ਬਣਾ ਲਈ ਹੈ ਤੇ ਤੁਹਾਡੇ ਬਿਆਨ ਲੈਣਾ ਚਾਹੁੰਦਾ ਸਰ ਕਿ ਇਹ ਐਨਜੀਟੀ ਰਿਪੋਰਟ ਹੈ ਕਿ ਜੋ ਪਾਣੀ ਦਾ ਲੈਵਲ ਹੈ ਹੇਠਾਂ ਹੋ ਚੁੱਕਾ ਹੈ, ਲੇਕਿਨ ਇਹ ਸਰੇਆਮ ਰੋਡ ਦੇ ਉੱਪਰ ਹੀ ਬੋਰਿੰਗ ਕਰ ਰਹੇ ਨੇ।
ਭਾਜੀ, ਬਿਲਕੁਲ ਗਲਤ ਹੈ, ਇਹਨੂੰ ਮੈਂ ਰੋਕੂੰਗਾ। ਤੁਸੀਂ ਮੈਨੂੰ ਐਡਰੈਸ ਭੇਜੋ, ਮੈਂ ਕੰਮ ਬੰਦ ਕਰਾਉਣਾ ਜੀ ਇਹਨਾਂ ਦਾ।
ਸਰ, ਇਹ ਹੈਗੀ ਹੈ ਮੁਕੇਸ਼ ਦੀ ਕਲੋਨੀ ਹੈ, ਟਿੱਬਾ ਰੋਡ ਭੋਲੇ ਦਫ਼ਤਰ ਤੋਂ ਅੱਗੇ ਪੈਂਦੀ ਹੈ ਉਸ ਰੋਡ।
ਲੋਕੇਸ਼ਨ ਭੇਜੋ, ਜਿੱਥੇ ਖੜੇ ਹੋ ਮੈਨੂੰ ਲੋਕੇਸ਼ਨ ਭੇਜ ਦਿਓ ਜੀ ਬਸ।
ਸਰ, ਮੈਂ ਤੁਹਾਨੂੰ 2 ਮਿੰਟ 'ਚ ਲੋਕੇਸ਼ਨ ਆ ਰਹੀ, ਮੇਰੀ ਕਰੰਟ ਲੋਕੇਸ਼ਨ ਆ ਰਹੀ ਹੈ।
ਠੀਕ ਹੈ ਜੀ, ਠੀਕ ਹੈ।
ਠੀਕ ਹੈ ਸਰ। ਇਹ ਲੋਕੇਸ਼ਨ ਭੇਜੀ ਜਾਂਦੀ ਹੈ ਐਸਡੀਐਮ ਐਸਡੀਓ ਸਾਹਿਬ ਨੂੰ। ਐਸਡੀਓ ਸਾਹਿਬ ਅੱਗੇ ਕੀ ਕਾਰਵਾਈ ਕਰਦੇ ਨੇ, ਉਹ ਵੀ ਦਿਖਾਉਂਦੇ ਆ। ਪਹਿਲੇ ਲੋਕੇਸ਼ਨ ਸ਼ੇਅਰ ਕਰ ਲਈਏ। ਇਹ ਲੋਕੇਸ਼ਨ ਐਸਡੀਓ ਸਾਹਿਬ ਨੂੰ ਅਸੀਂ ਪਾ ਦਿੱਤੀ ਆ। ਤੁਹਾਡੇ ਕੋਲ ਕੀ ਪਰਮਿਸ਼ਨ ਹੈ ਇੱਥੇ ਚਲਾਉਣ ਦੀ? ਤੁਹਾਡੇ ਕੋਲ ਕੀ ਪਰਮਿਸ਼ਨ ਹੈ?
ਕੋਈ ਪਰਮਿਸ਼ਨ ਸਾਡੇ ਕੋਲ ਕੋਈ ਪਰਮਿਸ਼ਨ ਨਹੀਂ, ਅਸੀਂ।
ਹੈਂ?
ਕਿਹਦੀ ਮਸ਼ੀਨ ਹੈ?
ਜਸਪਾਲ।
ਨੰਬਰ 2 ਦਾ ਕਰਾਓ, ਦਿਖਾਓ ਪਰਮਿਸ਼ਨ ਭਾਈ ਸਾਹਿਬ।
ਆ ਜਾਓ ਸਰ, ਆ ਜਾਓ।
ਨਹੀਂ ਨਹੀਂ, ਅੰਦਰ ਨਹੀਂ ਆਣਾ ਮੈਂ, ਅੰਦਰ ਤਾਂ ਮੈਂ ਜ਼ਿੰਦਗੀ 'ਚ ਨਾ ਆਵਾਂ। ਐਕਸੀਅਨ ਆ ਰਿਹਾ, ਮੈਂ ਲੋਕੇਸ਼ਨ ਪਾਤੀ ਹੈ। ਆ ਮਸ਼ੀਨ ਵੀ ਬੰਦ ਕਰਾਉਂਗਾ, ਸਾਫ ਖੜ ਕੇ ਬੰਦ ਕਰਾਉਂਗਾ। ਪਰਮਿਸ਼ਨ ਦਿਖਾ ਦਿਓ।
98152।
98152।
ਜਸਪਾਲ।
ਤੁਹਾਡਾ ਮਾਲਕ ਹੈ ਇਹ?
ਹੈਲੋ।
ਜਸਪਾਲ ਜੀ ਗੱਲ ਕਰ ਰਹੇ ਹੋ?
ਹਾਂਜੀ ਹਾਂਜੀ।
ਭਾਜੀ, ਇੱਕ ਬੋਰ ਕਰਾਉਣਾ ਵਾ, ਟਿੱਬਾ ਰੋਡ ਦੇ ਉੱਤੇ ਬੋਰ ਕਰਾਉਣਾ, ਘਰ ਦੇ ਵਿੱਚ ਮਸ਼ੀਨ ਲਗਾਉਣ ਦੀ ਜਗ੍ਹਾ ਨਹੀਂ ਹੈਗੀ, ਬਾਹਰ ਹੋ ਜਾਊਗਾ ਬੋਰ?
ਗਲੀ 'ਚ?
ਗਲੀ 'ਚ ਬੋਰ ਕਰਾਉਣਾ ਹੋਵੇ, ਹੋ ਸਕਦਾ ਹੈ?
ਭਾਜੀ, ਗਲੀ 'ਚ ਨਹੀਂ ਕਰਨ ਦੇਣਾ ਉਹਨਾਂ ਨੇ।
ਕਾਰਪੋਰੇਸ਼ਨ ਨੇ ਕਰਨ ਦੇਣਾ? ਕੁਛ ਲੈ ਦੇ ਕੇ ਹੋ ਜਾਵੇ ਸਰ ਕਾਰਪੋਰੇਸ਼ਨ ਦੇ ਵਿੱਚ।
ਨਹੀਂ ਭਾਜੀ, ਉਹ ਤੁਸੀਂ ਆਪ ਗੱਲ ਕਰ ਲਓ ਗਰੇਵਾਲ ਸਾਹਿਬ ਨਾਲ।
ਅੱਛਾ, ਐਮਐਲਏ ਸਾਹਿਬ ਨਾਲ?
ਹਾਂਜੀ ਹਾਂਜੀ।
ਜਦੋਂ ਉਹਨਾਂ ਨੇ ਮਨਜ਼ੂਰੀ ਦੇ ਦਿੱਤੀ ਤਾਂ ਫੇਰ ਹੋ ਜਾਊਗਾ ਬੋਰ?
ਹਾਂ, ਹੋ ਜਾਏਗਾ ਜੀ।
ਭਾਜੀ, ਵਿਸ਼ਾਲ ਗੱਲ ਕਰਦਾ, ਪੱਤਰਕਾਰ Ludhiana Live ਤੋਂ। ਇਹ ਜਿਹੜਾ ਇੱਕ ਬੋਰ ਹਾਂਜੀ, ਇੱਕ ਜਿਹੜਾ ਬੋਰ ਤੁਸੀਂ ਕਰ ਰਹੇ ਹੋ ਰੋਡ ਦੇ ਉੱਤੇ ਜਿਹੜਾ ਕੀਤਾ ਜਾ ਰਿਹਾ, ਤੁਹਾਡੀ ਮਸ਼ੀਨ ਲੱਗੀ ਹੋਈ ਹੈ, ਆ ਵੀ ਪਰਮਿਸ਼ਨ ਐਮਐਲਏ ਸਾਹਿਬ ਨੇ ਦਿੱਤੀ ਆ?
ਮੈਂ ਪਛਾਣ ਲਿਆ ਭਰਾ ਨੂੰ। ਉਹ ਨਹੀਂ ਭਰਾ, ਨਹੀਂ।
ਫੇਰ ਮਸ਼ੀਨ ਤੁਸੀਂ ਰੋਡ ਦੇ ਉੱਤੇ ਕਿੱਦਾਂ ਲਾਤੀ?
ਅਰੇ ਭਰਾ, ਤੂੰ ਚੰਗਾ ਭਲਾ ਜਾਣਦਾ ਤਾਂ ਹੈਗਾ ਮੈਨੂੰ।
ਭਾਜੀ, ਮੈਂ ਕੀ ਕਰਨਾ ਜਾਣ ਕੇ? ਤੁਸੀਂ ਦੇਖੋ, ਐਨਜੀਟੀ ਦੀ ਰਿਪੋਰਟ ਹੈਗੀ, ਪੰਜਾਬ ਦੇ ਹੇਠਲਾ ਪਾਣੀ ਨੀਚੇ ਹੋ ਚੁੱਕਾ, ਤੁਸੀਂ ਬੋਰ ਤੇ ਬੋਰ ਕਰੀ ਜਾ ਰਹੇ ਹੋ, ਉਹ ਵੀ
ਉਹ ਯਾਰ, ਗਰੀਬ ਆਦਮੀਆਂ ਦਾ ਪਾਣੀ ਨਹੀਂ ਆਇਆ।
ਚਾਰ ਮੰਜ਼ਲ ਬਿਲਡਿੰਗ ਗਰੀਬ ਆਦਮੀ ਦੀ ਹੁੰਦੀ ਹੈ? ਗਰੀਬ ਆਦਮੀ ਉਹ ਹੁੰਦਾ ਜਿਹਨੇ ਤਰਪਾਲ ਪਾ ਕੇ ਕੰਮ ਕਰਨਾ।
ਚਲ ਜਿੱਦਾਂ ਕਿਹਾ ਭਰਾ, ਉੱਦਾਂ ਕਰ ਲੈਂਦੇ ਹਾਂ ਹੁਣ।
ਨਹੀਂ, ਮੈਂ ਤਾਂ ਕੁਝ ਨਹੀਂ ਕਰਨਾ ਜੀ, ਨਾ ਮੈਂ ਕੁਝ ਲੈਣਾ ਨਾ ਮੈਂ ਕੁਝ ਦੇਣਾ। ਮੈਂ ਤੁਹਾਨੂੰ ਸਿੰਪਲ ਜੀ ਗੱਲ ਪੁੱਛ ਰਿਹਾ ਵਾਂ ਕਿ ਐਮਐਲਏ ਸਾਹਿਬ ਦਾ ਹੱਥ ਹੈਗਾ ਪਿੱਛੇ?
ਨਹੀਂ ਜੀ ਨਹੀਂ, ਕਿਸੇ ਦਾ ਹੱਥ ਨਹੀਂ ਹੈਗਾ।
ਆ ਤੁਸੀਂ ਹੁਣੇ ਬੋਲੇ ਹੋ ਕਿ ਐਮਐਲਏ ਸਾਹਿਬ ਕੋ ਕਰਾ ਦਿਓ, ਗੱਲ ਕਰਾ ਦਿਓ।
ਨਹੀਂ ਜੀ ਭਾਜੀ, ਤੁਸੀਂ ਮੈਨੂੰ ਕਿਹਾ, ਮੈਂ ਕਿਹਾ ਵੀ ਮੈਨੂੰ ਤਾਂ ਪਤਾ ਨਹੀਂ, ਮਾਲਕ ਨੇ ਆਪ ਕਿਹਾ ਹੋਣਾ ਤੇ ਨਹੀਂ ਕਿਹਾ ਹੋਣਾ।
ਹਾਂਜੀ।
ਮਾਲਕ ਦੀ ਗੱਲ ਆ।
ਇਹ ਮਸ਼ੀਨ ਹੁਣ ਤੁਹਾਡੀ ਇੱਥੇ ਲੱਗੀ ਹੋਈ ਆ?
ਹਾਂਜੀ, ਲੱਗੀ ਹੋਣੀ ਹੈ ਜੀ।
ਚਲੋ, ਕਾਰਪੋਰੇਸ਼ਨ ਮੁਲਾਜ਼ਮਾਂ ਨੂੰ ਫੋਨ ਕਰਦੇ ਆ, ਕਿਹਦੀ ਮਨਜ਼ੂਰੀ ਨਾਲ ਲੱਗੀ ਇੱਥੇ ਮਸ਼ੀਨ।
ਉਹ ਯਾਰ ਮੇਰੀ ਬੇਟਾ ਆ ਜਾਂਦਾ ਤੇਰੇ ਕੋਲ ਇੱਥੇ ਹੀ।
ਠੀਕ ਹੈ। ਹਾਂਜੀ।
ਉਹ ਬੇਟਾ ਆ ਜਾਂਦਾ ਮੇਰੇ ਕੋਲ, ਤੇਰੇ ਕੋਲ ਭੇਜ ਦੇਣਾ ਮੈਂ ਬੇਟਾ।
ਨਹੀਂ, ਮੈਂ ਕੀ ਕਰਨਾ, ਦੱਸੋ ਤਾਂ ਸਹੀ ਬੇਟਾ ਸਾਹਿਬ ਨਾਲ।
ਮੈਂ ਭੇਜਦਾ, ਭਰਾ ਦੇ ਕੋਲ ਹੀ ਭੇਜਦਾ।
ਅੱਛਾ ਜੀ, ਦੱਸੋ ਜੀ, ਪਰਮਿਸ਼ਨ ਦਿਖਾਓ ਭਾਈ ਸਾਹਿਬ, ਪਰਮਿਸ਼ਨ। ਉਹ ਤਾਂ ਕਹਿੰਦੇ ਨੇ ਭੋਲਾ ਸਾਹਿਬ ਦੀ ਸਿਫਾਰਿਸ਼ ਕਰਾ ਦਿਓ ਤੇ ਲਵਾ ਲੈ। ਭੋਲੇ ਸਾਹਿਬ ਦੀ ਸਿਫਾਰਿਸ਼ ਕਰਾਈ ਹੈ, ਐਮਐਲਏ ਸਾਹਿਬ ਦੀ ਸਿਫਾਰਿਸ਼ ਹੈ। ਗੱਲ ਕਰਾ ਦਿਓ ਫਿਰ, ਜਿਹਦੀ ਸਿਫਾਰਿਸ਼ ਹੈ, ਕਰਾਓ ਗੱਲ। ਕਿਹਦੀ ਸਿਫਾਰਿਸ਼ ਹੈ, ਗੱਲ ਕਰਾਓ। ਰੋਡ ਦੇ ਉੱਤੇ ਕਿੱਦਾਂ ਕਰ ਦੇਗਾ ਜੀ? ਦੱਸੋ ਤੁਸੀਂ ਮੈਨੂੰ ਆਪ ਸਮਝਾਓ। ਤੁਹਾਡੇ ਘਰਾਂ 'ਚ ਪਾਣੀ ਆਂਦਾ? ਜਦੋਂ ਪਾਣੀ ਗੰਦਾ ਆਂਦਾ ਫਿਰ ਕੀ ਕਰਦੇ ਹੋ? ਦੱਸੋ ਕੀ ਕਰਦੇ ਹੋ ਫਿਰ? ਗੰਦੇ ਪਾਣੀ ਦਾ ਕੀ ਕਰਦੇ ਹੋ? ਪ੍ਰੋਟੈਸਟ ਕਰਦੇ ਹੋ?
ਉਹ ਤਾਂ ਹੈ ਹੀ ਬਿਲਕੁਲ।
ਮੀਡੀਆ ਨੂੰ ਬੁਲਾਉਂਦੇ ਹੋ? ਗੰਦਾ ਪਾਣੀ ਆ ਰਿਹਾ, ਹਰ ਘਰ ਬੋਰ ਕਰ ਲੇ।
ਬਿਲਕੁਲ, ਬਿਲਕੁਲ।
ਮੈਂ ਤਾਂ ਕਹਿੰਦਾ ਵਾ ਅਨੁਮਤੀ ਲਿਆ ਦਿਓ, ਹਰ ਘਰ ਬੋਰ ਕਰ ਲੇ। ਸਹੀ ਹੈ ਬਾਈ ਜੀ, ਗਲਤ ਹੈ? ਮੈਨੂੰ ਦੱਸ ਦਿਓ। ਤੁਹਾਡੇ ਇੱਥੇ ਪਾਣੀ ਨਹੀਂ ਆਂਦਾ?
ਹਾਂਜੀ ਹਾਂਜੀ।
ਨਹੀਂ ਆਂਦਾ। ਮੈਂ ਕਹਿੰਦਾ ਤੁਸੀਂ ਪਰਮਿਸ਼ਨ ਲੈ ਕੇ ਬੋਰ ਕਰਾ ਲਓ। ਫਿਰ ਸਰਕਾਰੀ ਪਾਈਪ ਦਾ ਕੀ ਫਾਇਦਾ? ਮੈਨੂੰ ਆਹ ਦਾ ਜਵਾਬ ਦੇ ਦਿਓ, ਕੋਈ ਹੈਗਾ ਸਰਕਾਰੀ ਪਾਈਪ ਦਾ ਫਾਇਦਾ ਕਿ ਨਹੀਂ?
ਪਰਮਿਸ਼ਨ ਇਹਨਾਂ ਨੇ ਲਿੱਤੀ ਹੋਈ
ਹੈ ਕਿੱਥੇ ਆ?
ਪਤਾ ਨਹੀਂ ਹੁੰਦਾ।
ਉਹ ਬਾਈ ਜੀ, ਪਰਮਿਸ਼ਨ ਲਿੱਤੀ ਹੋਊਗੀ ਤਾਂ ਵੀ ਅੰਦਰ ਹੋਊਗਾ।
ਅੱਛਾ, ਬਾਹਰ ਨਹੀਂ ਹੋ ਸਕਦਾ?
ਬਾਹਰ ਕਿੱਥੋਂ ਹੋ ਜਾਊਗਾ? ਬਾਹਰ ਮਸ਼ੀਨ ਕਿੱਦਾਂ ਲਾ ਸਕਦੇ ਨੇ? ਲਾ ਸਕਦੇ ਮਸ਼ੀਨ ਬਾਹਰ?
ਨਹੀਂ, ਬਾਹਰ ਨਹੀਂ ਲਾ ਸਕਦੇ ਮਸ਼ੀਨ।
ਉਹ ਸਰਕਾਰੀ ਮਸ਼ੀਨ ਹੋਊਗੀ, ਕਾਰਪੋਰੇਸ਼ਨ ਆਪਣਾ ਬੋਰ ਕਰੇਗੀ। ਉਹ ਮਸ਼ੀਨ ਦੀ ਅਲੱਗ ਹੀ ਬਣਾਵਟ ਹੁੰਦੀ ਆ, ਉਹਦਾ ਪਾਈਪ ਦਾ ਸਾਈਜ਼ ਹੀ ਵੱਡਾ ਹੁੰਦਾ।
ਸਰਕਾਰੀ ਜ਼ਮੀਨ 'ਚ ਨਹੀਂ ਕਰ ਸਕਦਾ।
ਲੇਕਿਨ ਆ ਤਸਵੀਰ ਆ, ਚਲੋ ਮਸ਼ੀਨ ਤਾਂ ਬੰਦ ਹੋ ਗਈ ਆ। ਜੇ ਇਹਨਾਂ ਦੀ ਮਸ਼ੀਨ ਆ, ਉਹਨਾਂ ਦੇ ਬੇਟਾ ਸਾਹਿਬ ਵੀ ਮੈਨੂੰ ਮਿਲਣ ਵਾਸਤੇ ਆ ਰਹੇ ਨੇ। ਕਹਿੰਦੇ ਬੇਟਾ ਸਾਹਿਬ ਮਿਲ ਲੈਂਦੇ ਨੇ ਆ ਕੇ। ਮਿਲਣਾ ਕੀ ਹੈ, ਦੇਖਦੇ ਹਾਂ। ਲੇਕਿਨ ਮਸ਼ੀਨ ਇੱਥੇ ਬੰਦ ਹੈ, ਕਾਰਪੋਰੇਸ਼ਨ ਦੇ ਮੁਲਾਜ਼ਮ ਆ ਰਹੇ ਨੇ। ਐਸਡੀਓ ਸਾਹਿਬ ਮੌਕੇ ਤੇ ਆਣਗੇ ਤੇ ਉਹਨਾਂ ਨਾਲ ਗੱਲ ਪੁੱਛਦੇ ਹਾਂ ਐਸਡੀਓ ਸਾਹਿਬ ਨਾਲ। ਦੁਬਾਰਾ ਐਸਡੀਓ ਸਾਹਿਬ ਨੂੰ ਕਹਿ ਰਹੇ ਹਾਂ, ਲੋਕੇਸ਼ਨ ਪਾਤੀ ਹੈ, ਤੁਸੀਂ ਮੌਕੇ ਤੇ ਕਿੰਨੀ ਦੇਰ ਤੱਕ ਆ ਰਹੇ ਹੋ?
ਹਾਂਜੀ।
ਐਸਡੀਓ ਸਾਹਿਬ, ਮੈਂ ਲੋਕੇਸ਼ਨ ਸੈਂਡ ਕਰਤੀ ਤੁਹਾਨੂੰ।
ਹਾਂਜੀ।
ਤੇ ਮੈਂ ਕਾਈਂਡਲੀ ਰਿਕੁਐਸਟ ਹੀ ਕਰਾਂਗਾ ਕਿ ਭੇਜ ਦਿਓ। ਤੇ ਇੱਥੇ ਜੋ ਲੈਣ ਦੇਣ ਦੀਆਂ ਗੱਲਾਂ ਚੱਲ ਪਈਆਂ, ਮੈਨੂੰ ਕਹਿੰਦੇ ਕਮਰੇ 'ਚ ਆ ਜਾਓ ਤੇ ਅੰਦਰ ਬਹਿ ਕੇ ਗੱਲਬਾਤ ਕਰ ਲੈਂਦੇ। ਜਿਹਦੀ ਮਸ਼ੀਨ ਲੱਗੀ ਹੈ ਉਹ ਕਹਿ ਰਿਹਾ ਕਿ ਮੇਰਾ ਬੇਟਾ ਤੇਰੇ ਕੋਲ ਆ ਰਿਹਾ ਵਾ, ਤੂੰ ਉਹਨਾਂ ਨਾਲ ਗੱਲ ਕਰ ਲੈ।
ਉਹ ਨਾ ਜੀ ਨਾ, ਨਾ ਜੀ ਨਾ, ਕੋਈ ਚੱਕਰਾਂ 'ਚ ਨਾ ਨਹੀਂ ਪੈਣਾ ਆਪਾਂ, ਤੇ ਆਪਾਂ ਇਹਨੂੰ ਵਾਈਂਡ ਅਪ ਕਰ ਦਿੰਦੇ ਹਾਂ। ਬੰਦਾ ਤਾਂ ਮੈਂ ਹੁਣੇ ਭੇਜਤਾ ਜਿਹੜਾ ਰੋਕ ਦੂਗਾ।
ਜੀ।
ਬਾਕੀ ਸਵੇਰੇ ਚੁਕਾਵਾਂਗੇ ਇਹਨਾਂ ਦਾ ਜਿਹੜਾ ਜੋ ਵੀ ਹੈ ਸਿਸਟਮ।
ਰਾਤੋਂ ਰਾਤ ਮੇਰੇ ਖਿਆਲ ਨਾਲ ਮਸ਼ੀਨ ਹੀ ਗਾਇਬ ਹੋ ਜੂਗੀ ਇੱਥੋਂ।
ਤੇ ਬ੍ਰਦਰ, ਇਸ ਵੇਲੇ ਮੇਰੇ ਕੋਲ ਦੇਖੋ ਨਾ ਟਰੈਕਟਰ ਹੈ ਨਾ ਸਟਾਫ ਹੈ। ਜੇ ਇਹੀ ਗੱਲ ਆਪਾਂ ਕਰਦੇ ਨਾ 3:30 4 ਵਜੇ, ਮੇਰੇ ਕੋਲ ਸਾਰਾ ਕੁਝ, ਸਾਰੇ ਹਥਿਆਰ ਮੇਰੇ ਕੋਲ ਸੀਗੇ।
ਜੀ।
ਹੈ ਨਾ? ਹੁਣ ਮੇਰੇ ਕੋਲ ਮੈਂ ਬੰਦੇ ਦੋ ਭੇਜ ਸਕਦਾ ਵੀ ਜਿਹੜੇ ਉਹਨਾਂ ਨੂੰ ਜਾ ਕੇ ਰੋਕ ਦੇਣਗੇ। ਬਾਕੀ ਸਵੇਰੇ ਸਮਾਨ ਜੇ ਲੱਗਿਆ ਹੋਇਆ ਤਾਂ ਜ਼ਰੂਰ ਚੁਕਾ ਦੇਵਾਂਗੇ।
ਜੀ।
ਬੋਰ ਨਹੀਂ ਹੋਣ ਦਿੰਦੇ।
ਲੇਕਿਨ ਹੁਣ ਮੁਲਾਜ਼ਮ ਆ ਰਹੇ ਨੇ?
ਹਾਂਜੀ ਹਾਂ, ਆ ਰਹੇ ਆ, ਵਿਜੇ ਆ ਰਹੇ, ਮੈਂ ਵਿਜੇ ਨੂੰ ਕਿਹਾ ਸੁਪਰਵਾਈਜ਼ਰ ਨੂੰ, ਵਿਜੇ ਆ
ਚਲੋ, ਬਹੁਤ ਬਹੁਤ ਸ਼ੁਕਰੀਆ ਅੰਮ੍ਰਿਤ ਜੀ, ਬਹੁਤ ਬਹੁਤ ਸ਼ੁਕਰੀਆ। ਇਹ ਸਾਡੇ ਨਾਲ ਕਾਬਿਲ ਅਫਸਰ ਨੇ ਅੰਮ੍ਰਿਤਪਾਲ, ਜੋ ਕਾਰਪੋਰੇਸ਼ਨ ਦੇ ਨੇ, ਐਸਡੀਓ ਨੇ। ਮੁਲਾਜ਼ਮ ਇੱਥੇ ਮੌਕੇ ਤੇ ਆ ਰਹੇ ਨੇ, ਕੰਮ ਬੰਦ ਕਰਾਇਆ ਜਾਊਗਾ। ਇੱਥੇ ਜੋ ਕੰਮ ਹੋ ਰਿਹਾ ਉੱਥੇ ਮਿੱਟੀ ਪਾਈ ਜਾਊਗੀ ਜਾਂ ਪੱਥਰ ਪਾਏ ਜਾਣਗੇ, ਜੋ ਵੀ ਕੀਤਾ ਜਾਊਗਾ, ਕੰਮ ਬੋਰ ਬੰਦ ਕਰਾਇਆ ਜਾਊਗਾ। ਲੇਕਿਨ ਇੱਕ ਵੱਡਾ ਸਵਾਲ ਖੜਾ ਹੋ ਜਾਂਦਾ ਵਾ, ਸਰਕਾਰਾਂ ਦਾਅਵੇ ਕਰਦੀਆਂ ਨੇ ਕਿ ਪੰਜਾਬ ਦੇ ਵਿੱਚ ਪਾਣੀ ਜਿਹੜਾ ਖਤਮ ਹੋ ਰਿਹਾ ਵਾ। ਜਦੋਂ ਸਰਕਾਰਾਂ ਦਾਅਵੇ ਕਰਦੀਆਂ ਤੇ ਸਰਕਾਰਾਂ ਹੀ ਫਿਰ ਕੀ ਸਰਕਾਰਾਂ ਦੇ ਕਹਿਣ ਦੇ ਉੱਤੇ ਕੰਮ ਹੁੰਦੇ ਨੇ? ਕਿ ਸਰਕਾਰਾਂ ਟਿਊਬਵੈੱਲ ਲਗਵਾਉਣ ਲਈ ਮਨਜ਼ੂਰੀ ਦਿੰਦੀਆਂ ਨੇ? ਭਗਵੰਤ ਮਾਨ ਸਾਹਿਬ, ਹੁਣ ਤੁਹਾਨੂੰ ਇੱਕ ਸਵਾਲ ਹੈ, ਐਨਜੀਟੀ ਦੀ ਰਿਪੋਰਟ ਤਾਂ ਤੁਸੀਂ ਪੜ੍ਹ ਲਿੱਤੀ ਹੋਣੀ ਹੈ ਕਿ ਪੰਜਾਬ ਦੇ ਜ਼ਮੀਨੀ ਹੇਠਲਾ ਪਾਣੀ ਕਿੰਨਾ ਥੱਲੇ ਜਾ ਰਿਹਾ। ਸਰਕਾਰੀ ਪਾਈਪਾਂ ਉਤਾਰ ਦਿਓ, ਜਿਹੜਾ ਸਰਕਾਰੀ ਪਾਣੀ ਘਰਾਂ ਚ ਆਉਂਦਾ ਉਤਾਰ ਦਿਓ ਤੇ ਕਾਰਪੋਰੇਸ਼ਨ ਨੂੰ ਕਹਿ ਦਿਓ ਕਿ ਹਰ ਘਰ ਦੇ ਵਿੱਚ ਇੱਕ ਬੋਰ ਕਰ ਦੇਣ। ਬੋਰ ਇਸ ਕਰਕੇ ਕਰ ਦੇਣ ਕਿ ਹਰ ਕਿਸੇ ਨੂੰ ਸਹੂਲਤ ਮਿਲ ਜੇਗੀ, ਜਦੋਂ ਬਟਨ ਦੱਬਿਆ ਪਾਣੀ ਆ ਗਿਆ। ਲੇਕਿਨ ਦਿਖਾਏ ਗੱਲ ਵੀ ਨਹੀਂ ਕਰਾਈ। ਬਾਈ ਸਾਹਿਬ, ਗੱਲ ਤਾਂ ਕਰਾ ਦਿਓ। ਚੱਕਿਆ ਨਹੀਂ ਫੋਨ? ਨਹੀਂ ਚੱਕਿਆ। ਕੌਣ ਹੈਗਾ ਜਿਹਨਾਂ ਗੱਲ ਕਰਾਈ, ਦੱਸ ਤਾਂ ਦਿਓ। ਅੱਛਾ ਚੱਲ, ਨਹੀਂ ਲਾਂਦਾ, ਖਬਰ ਹੀ ਲਾਉਂਗਾ। ਵੈਸੇ ਪੁੱਛਦੇ ਆ, ਪਰਮਿਸ਼ਨ ਕਿਹਨੇ ਦਿੱਤੀ ਸੀਗੀ? ਖਬਰ ਨਹੀਂ ਲਾਉਂਗਾ, ਪਰਮਿਸ਼ਨ ਕਿਹਨੇ ਦਿੱਤੀ ਸੀਗੀ? ਕੁਛ ਤਾਂ ਬੋਲ ਪੈ ਜਾਂਦੇ, ਕਿਹਦੀ ਪਰਮਿਸ਼ਨ ਹੈ?
ਯਾਰ ਮੌਨ ਧਰ ਕੇ ਕੀ ਹੋਊਗਾ?
ਮੈਨੂੰ ਭਾਜੀ, ਮੈਨੂੰ ਨਹੀਂ ਪਤਾ ਸੀਗਾ ਇੱਦਾਂ ਦੇ ਪੰਗੇ ਹੁੰਦੇ।
ਅੱਛਾ, ਤੁਹਾਨੂੰ ਨਹੀਂ ਪਤਾ ਸੀ ਪੰਗੇ ਹੁੰਦੇ ਨੇ?
ਨਾ।
ਤੇ ਬੋਰ ਤਾਂ ਬੜੇ ਵਧੀਆ ਤਰੀਕੇ ਨਾਲ ਕਰਾ ਰਹੇ ਹੋ ਥੜੀ ਦੇ ਮੂਹਰੇ ਕਿ ਪਤਾ ਲੱਗੇ ਕਿ ਬੋਰ ਹੋ ਗਿਆ, ਰਾਤੋਂ ਰਾਤ ਹੀ ਬੋਰ ਹੋ ਜੇ। ਲੇਕਿਨ ਬੋਰ ਵੀ ਤੁਹਾਨੂੰ ਪਤਾ 300 ਫੁੱਟ ਜਾਣਾ ਹੁੰਦਾ, 3 ਦਿਨ ਲੱਗਦੇ ਨੇ, ਚਾਹੇ ਰਾਤ ਵੀ ਕਰਦੇ 80 ਫੁੱਟ ਜਾਂਦਾ। ਕਿੰਨੇ ਫੁੱਟ ਹੋ ਗਿਆ ਹੈ? 300 ਫੁੱਟ ਤੇ ਜਾਣਾ, 120 ਹੋ ਗਿਆ। ਰਾਤ ਨੂੰ 80 ਕਰ ਲੈਣਾ ਸੀਗਾ।
ਨਾ, ਰਾਤ ਨੂੰ ਲਾਣੇ ਨਹੀਂ ਹੈ।
ਰਾਤ ਨੂੰ ਲਾਣੀ ਨਹੀਂ ਮਸ਼ੀਨ?
ਨਾ, ਠੰਡ 'ਚ ਰਾਤ ਕੌਣ ਚਲਾਊਗਾ?
ਰਾਤ ਰਾਤ ਕਰਦੇ ਤਾਂ 80 ਫੁੱਟ ਚਲੇ ਜਾਣਾ ਸੀਗਾ।
हाँ, रात में हो जाएगा फिर।
ਮਤਲਬ 200 ਫੁੱਟ ਹੋ ਜਾਣਾ ਸੀ, 100 ਫੁੱਟ ਰਹਿ ਗਿਆ।
हाँ।
ਕਿੰਨੇ ਫੁੱਟ ਤੇ ਪਾਣੀ ਇੱਥੇ?
ਇੱਥੇ 110।
110। ਪਾਣੀ ਆ ਗਿਆ?
ਹਾਂਜੀ, ਪਾਣੀ ਆ ਗਿਆ।
ਸਾਫ ਪਾਣੀ ਨਿਕਲ ਗਿਆ?
ਨਹੀਂ, ਸਾਫ ਤਾਂ ਨਹੀਂ ਹੈਗਾ ਹਾਲੇ, ਹਾਲੇ ਮਿੱਟੀ ਵਾਲਾ ਪਾਣੀ।
ਹਜੇ ਮਿੱਟੀ ਵਾਲਾ। ਕਿੰਨੇ ਕਿੰਨੇ ਫੁੱਟ ਥੱਲੇ ਜਾਊਗਾ ਸਾਫ ਪਾਣੀ ਆਜੂ?
ਇਹ 250।
250 ਫੁੱਟ।
ਹਾਂਜੀ।
ਕਦ ਤੱਕ ਮੁਕੰਮਲ ਹੋ ਜਾਊਗਾ?
ਇਹ ਪਰਸੋਂ ਹੋ ਜਾਵੇ ਹੋਗਾ, ਪਰਸੋਂ ਸ਼ਾਮ ਤੱਕ।
ਪਰਸੋਂ ਸ਼ਾਮ ਤੱਕ ਮੁਕੰਮਲ ਹੋ ਜੂ। ਕਿੰਨੀਆਂ ਪਾਈਪਾਂ ਚਲੀਆਂ ਗਈਆਂ ਥੱਲੇ?
ਹਾਲੇ 12।
12। ਕਿੰਨੀਆਂ ਪੈਣੀਆਂ?
32।
32 ਪਾਈਪਾਂ ਪੈਣੀਆਂ ਹਜੇ। ਇਹ ਆਪ ਹੀ ਦੱਸ ਰਿਹਾ। ਕਿੱਥੇ ਗਏ? ਮੈਨੂੰ ਛੋਟੀ ਜਿਹੀ ਗੱਲ ਦੱਸ ਦਿਓ ਬਸ, ਮੈਂ ਚੱਲਾਂ ਇੱਥੋਂ ਦੀ, ਮੈਂ ਖੜੇ ਨਹੀਂ ਹੋਣਾ। ਪਰਮਿਸ਼ਨ ਕਿਸਨੇ ਦੀ? ਛੋਟਾ ਜਿਹਾ ਜਵਾਬ। ਯਾਰ ਤੂੰ ਮੈਨੂੰ ਫੋਨ ਤੇ ਗੱਲ ਕਰਾ ਰਿਹਾ ਸੀ ਨਾ?
ਗੱਲ ਕਰ ਲਓ।
ਕਰਾ ਦਿਓ। ਕੌਣ ਹੈ, ਸਮਝਾ ਤਾਂ ਦਿਓ। ਹਰਜੀਤ ਸਿੰਘ ਜੀ। ਹੈਂਡ ਫ੍ਰੀ ਕੀਤਾ ਸੀ ਫੋਨ, ਬੜੀ ਦੇਰ ਦਾ ਫੋਨ। ਉਹ ਮੇਰੀ ਗੱਲਾਂ ਹੀ ਸੁਣਦੇ ਹੋਣਗੇ, ਫਿਰ ਕੀ ਹੋ ਜਾਊਗਾ?
ਨਹੀਂ ਨਹੀਂ, ਉਹ ਮੈਨੂੰ ਪਤਾ ਹੀ ਨਹੀਂ ਸੀਗਾ ਫੋਨ ਚੱਲ ਰਿਹਾ।
ਮੈਂ ਕਿਹੜਾ ਇੱਥੇ ਚੋਰੀ ਡਾਕਾ ਕਰਨਾ।
ਨਹੀਂ ਸੀ, ਹਲੋ।
ਕਰਾ ਦਿਓ ਗੱਲ। ਹੈਲੋ, ਵਧੀਆ ਬਾਊ ਜੀ। ਕੌਣ ਸਰ?
ਕੌਣ ਬੋਲਦੇ ਸਰ?
ਵਿਸ਼ਾਲ ਗੱਲ ਕਰਦਾ, Ludhiana Live ਤੋਂ ਪੱਤਰਕਾਰ।
ਹਾਂਜੀ ਸਰ।
ਸਰ, ਪਰਮਿਸ਼ਨ ਕਿੱਦਾਂ ਮਿਲੀ ਇਹਨਾਂ ਨੂੰ ਬੋਰ ਦੀ?
ਉਹਦੀ ਪਰਮਿਸ਼ਨ ਮੈਂ ਇੱਕ ਮਿੰਟ ਪਤਾ ਕਰਕੇ ਦੱਸਦਾ।
ਨਹੀਂ, ਮੈਂ ਤਾਂ ਪਤਾ ਕਰ ਲਿਆ, ਹੈ ਨਹੀਂ ਗੀ ਕਾਰਪੋਰੇਸ਼ਨ ਤੋਂ।
ਸਰ, ਇੱਕ ਮਿੰਟ 'ਚ ਦੱਸਦਾ।
ਨਹੀਂ, ਦੱਸ ਦਿਓ ਥੋੜਾ ਜਿਹਾ, ਫੋਨ ਬੜੀ ਦੇਰ ਤੋਂ ਇਹਨਾਂ ਨੇ ਹੈਂਡ ਫ੍ਰੀ ਰੱਖਿਆ ਹੋਇਆ ਸੀਗਾ।
ਇੱਕ ਮਿੰਟ 'ਚ ਦੱਸਦਾ।
ਹੁਣ ਦੱਸ ਦੋਗੇ ਸਰ ਤਾਂ ਵਧੀਆ ਰਹੇਗਾ ਸਰ,
ਇੱਕ ਮਿੰਟ 'ਚ ਦੱਸਦਾ।
ਕਿਉਂਕਿ ਖਬਰ ਲਾਈਵ ਚੱਲਦੀ ਪਈ ਹੈ। ਦੱਸੋਗੇ ਸਰ? ਇਹ ਕੌਣ ਨੇ ਭਾਈ ਸਾਹਿਬ, ਦੱਸੋਗੇ ਆ ਕੌਣ ਨੇ ਜਿਨ੍ਹਾਂ ਨਾਲ ਗੱਲ ਕਰਾ ਰਹੇ ਹੋ?
ਉਹਨਾਂ ਦੀ ਮਸ਼ੀਨ ਹੈ।
ਉਹਨਾਂ ਦੀ ਮਸ਼ੀਨ ਹੈ। ਹਲੋ, ਫੜੋ ਫੋਨ। ਲੇਕਿਨ ਕਾਰਪੋਰੇਸ਼ਨ ਦੇ ਮੁਲਾਜ਼ਮ ਆ ਰਹੇ ਨੇ। ਇਹਨਾਂ ਨੇ ਤੁਹਾਨੂੰ ਕੀ ਕਹਿ ਕੇ ਕਿਹਾ ਸੀ ਕੀ ਲੱਗ ਜੇਗੀ? ਕੀ ਕਿਹਾ ਸੀ ਇਹਨਾਂ ਨੇ? ਸਮਝਾ ਦਿਓ ਥੋੜਾ ਜਿਹਾ, ਫਿਰ ਅੱਗੇ ਕੋਈ ਬੰਦੇ ਹੋਰ ਕਿਸੇ ਨੇ ਬੋਰ ਕਰਵਾਉਣਾ ਹੋਵੇ ਉਹਨਾਂ ਕੋਲ ਭੇਜ ਦਾਂਗੇ ਆਪਾਂ। ਕੀ ਕਿਹਾ ਗਿਆ ਸੀਗਾ?
ਨਹੀਂ, ਮੈਂ ਤਾਂ ਆਪਾਂ ਦੱਸੇ ਸੀਗੇ ਪਾਣੀ ਪੂਣੀ ਦਾ ਸਿਆਪਾ ਹੈਗਾ ਇੱਥੇ। ਬਸ, ਬਾਕੀ ਹੋਰ ਕੁਝ ਨਹੀਂ ਕਹਿੰਦੇ ਸੀਗੇ ਹੋਰ।
ਕਿੰਨੇ ਰੁਪਏ ਲਿੱਤੇ?
ਹਾਂਜੀ।
ਕਿੰਨੇ ਰੁਪਏ? ਸਹੀ ਸਹੀ ਦੱਸੀ।
ਹਾਲੇ ਪੈਸੇ ਪੂਸੇ ਦੀ ਕੋਈ ਗੱਲ ਨਹੀਂ ਹੋਈ।
ਕਿੰਨੇ ਰੁਪਏ ਪੂਰਾ ਹੋਇਆ?
ਪੈਸੇ ਨਹੀਂ ਗੱਲ ਹੋਈ ਹਾਲੇ ਪੈਸੇ ਦੀ।
ਕਿੰਨੇ ਚ ਕੀਤਾ? ਕਿੰਨੇ ਚ ਕੀਤਾ? ਉਹ ਲੈ ਯਾਰ, ਮੈਂ ਹੁਣ ਤੇਰੇ ਕੋਲ ਚੀਜ਼ ਲਊਂਗਾ, ਵਿਦਆਊਟ ਪੈਸੇ ਦੇ ਦੇਂਗਾ? ਮੈਂ 10,000 ਦਾ ਰਾਸ਼ਨ ਲੈ ਜਾਊਂਗਾ ਭਾਜੀ, ਤੁਹਾਨੂੰ ਦੇ ਦੇਗਾ ਫ੍ਰੀ? ਪੈਸੇ ਤਾਂ ਗੱਲ ਹੋਈ ਹੋਣੀ ਆ।
ਹਾਲੇ ਨਹੀਂ ਹੋਇਆ।
ਹੋਈ ਨਹੀਂ। ਯਾਰ ਮੇਰੇ ਕੋਲ ਵੀ ਭੇਜ ਦੇ, ਭਾਈ ਦੇ ਘਰੇ ਵੀ ਭੇਜ ਦੇ ਕੋਈ ਬੋਰ ਵਾਲਾ ਇੱਦਾਂ ਦਾ ਜਿਹੜਾ ਫ੍ਰੀ ਕਰਦਾ। ਕਰਾਣਾ ਭਾਜੀ ਬੋਰ? ਕਰਾ ਲਓ ਭਾਜੀ। ਹੈਂ?
ਮੇਰੀ ਜਗ੍ਹਾ ਹੈ ਨਹੀਂ, ਮੁਕੇਸ਼ ਭਾਈ ਦੀ ਹੈ।
ਨਹੀਂ ਨਹੀਂ, ਵੈਸੇ ਗੱਲ ਕਰਦਾ, ਬੋਰ ਫ੍ਰੀ ਹੋ ਰਿਹਾ।
ਮੁਕੇਸ਼ ਭਾਈ ਦੀ ਜਗ੍ਹਾ ਤੇ ਬੈਠੇ ਜੀ ਆਪਾਂ ਤੇ।
ਬਿਲਕੁਲ।
ਹਾਂ।
ਚਲੋ, ਕਾਰਪੋਰੇਸ਼ਨ ਵਾਲੇ ਮੁਲਾਜ਼ਮ ਤਾਂ 2 ਮਿੰਟ ਚ ਆ ਰਹੇ ਨੇ। ਕੰਮ ਬੰਦ ਹੋ ਚੁੱਕਾ ਜਦੋਂ ਅਸੀਂ ਆਏ ਆ ਉਸ ਤੋਂ ਬਾਅਦ, ਲੇਕਿਨ ਮਾਲਕ ਦਾ ਕੋਈ ਜਵਾਬ ਹੀ ਨਹੀਂ ਹੈਗਾ। ਸਿਰਫ ਉਹਨਾਂ ਨਾਲ ਗੱਲ ਕੀਤੀ ਜਾ ਰਹੀ ਹੈ ਜਿਹੜੇ ਬੰਦੇ ਜਿਹੜੇ ਇੱਥੇ ਸੀਗੇ, ਜਿਨ੍ਹਾਂ ਨੇ ਮਸ਼ੀਨ ਲਵਾਈ ਸੀ, ਉਹਨਾਂ ਨਾਲ ਗੱਲ ਕਰਾਈ ਜਾ ਰਹੀ ਹੈ। ਕਾਰਪੋਰੇਸ਼ਨ ਦੇ ਮੁਲਾਜ਼ਮਾਂ ਤੋਂ ਆਉਣ ਤੋਂ ਬਾਅਦ ਦੇਖਦੇ ਹਾਂ ਕੀ ਕਾਰਵਾਈ ਕਾਰਪੋਰੇਸ਼ਨ ਦੇ ਮੁਲਾਜ਼ਮ ਕਰਦੇ ਆ, ਕਿ ਮਸ਼ੀਨ ਜਿਹੜੀ ਹੈ ਜ਼ਬਤ ਹੋਊਗੀ ਕਿ ਨਹੀਂ ਹੋਊਗੀ, ਕਿ ਹੁਣ ਆ ਕੇ ਕਾਰਵਾਈ ਕੀ ਮੁਕੰਮਲ ਤੌਰ ਤੇ ਕੀਤੀ ਜਾਂਦੀ ਹੈ। Ludhiana ਕੈਮਰਾਮੈਨ ਐਮੀ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana Live। ਵਿਸ਼ਾਲ ਅਰਜੀ ਕਰਦਾ।
ਹਾਂਜੀ, ਬੋਲੋ ਜੀ।
ਭਾਜੀ, ਇੱਕ ਮੁਕੇਸ਼ ਤੁਹਾਡੇ ਦਫ਼ਤਰ ਦੀ ਬੈਕ ਸਾਈਡ ਤੇ ਮੁਕੇਸ਼ ਕਲੋਨੀ ਹੈਗੀ ਹੈ। ਉੱਥੇ ਨਾ ਰੋਡ ਦੇ ਉੱਤੇ ਸਮਰਸੀਬਲ ਹੋ ਰਿਹਾ ਸੀਗਾ।
ਮੈਂ ਬੰਦ ਕਰਾਉਣੇ ਜੀ, ਉਹਨੇ ਰੋਡ ਤਾਂ ਬਣ ਹੋ ਹੀ ਨਹੀਂ ਸਕਦਾ ਬੋਰ।
ਪੂਰਾ ਸਰੇਆਮ ਹੀ ਲੱਗਾ ਜੀ ਉੱਤੇ।
ਕਮਾਲ ਦੀ ਗੱਲ ਹੈ। ਮੈਂ ਤੁਸੀਂ ਵੀ ਕਰਦੇ ਜਿਵੇਂ ਫੋਨ ਮੈਨੂੰ ਆਪਣੇ ਕਾਰਪੋਰੇਸ਼ਨ ਨੂੰ, ਮੈਂ ਵੀ ਕਰ ਦੇਣਾ।
ਮੈਂ ਕਰਤਾ ਸਰ, ਕਾਰਪੋਰੇਸ਼ਨ ਨੂੰ ਫੋਨ ਕਰਤਾ ਤੇ ਉਹ ਕਹਿੰਦੇ ਕੱਲ ਸਵੇਰੇ ਆਵਾਂਗੇ ਅਸੀਂ, ਲੇਕਿਨ ਇਹਨਾਂ ਨੇ
ਬਿਲਕੁਲ ਨਹੀਂ, ਬਿਲਕੁਲ ਬਿਲਕੁਲ ਨਹੀਂ ਰੋਡ 'ਚ ਹੋ ਸਕਦਾ।
ਠੀਕ ਸਰ, ਆਹੀ ਪੁੱਛਣਾ ਸੀਗਾ ਸਰ ਤੁਹਾਨੂੰ।
ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ ਭਾਈ, ਇਸ ਚੀਜ਼ ਨੂੰ ਬਿਲਕੁਲ ਨਹੀਂ। ਮੈਂ ਤਾਂ ਅਗਲੇ ਨੂੰ ਇਹ ਕਹਿਣਾ ਵੀ ਰੋਡ 'ਚ ਤੁਸੀਂ ਡਿਊਟੀ ਵੀ ਨਾ ਬਣਾਓ। ਮੈਂ ਤਾਂ ਹਰੇਕ ਨੂੰ ਇਹ ਬੇਨਤੀ ਕਰਦਾ ਯਾਰ, ਜਿਹੜੀ ਡਿਊਟੀ ਆਪਣੇ ਅੰਦਰ ਬਣਾਓ, ਸੜਕਾਂ ਖੁੱਲੀਆਂ ਛੱਡ ਦਿਓ।
ਬਿਲਕੁਲ ਸਹੀ ਗੱਲ ਹੈ ਸਰ।
ਇਸ ਚੀਜ਼ ਨੂੰ ਬਿਲਕੁਲ ਹੱਕ 'ਚ ਨਹੀਂ ਮੈਂ ਭਾਜੀ।
ਤੁਸੀਂ ਵੀ ਇੱਕ ਵਾਰੀ ਸਰ ਕਹਿ ਦੇਣਾ ਕਾਰਪੋਰੇਸ਼ਨ ਠੀਕ ਸਰ।
ਮੈਂ ਸਫਾਈ ਕਰਦਾ ਹੁਣੇ ਜੀ। ਕੌਣ ਬੰਦਾ ਹੈ?